ਜਿਸ ਕੈ ਮਨ ਪਾਰਬ੍ਰਹਮ ਕਾ ਨਿਵਾਸ। ਮਨ ਦੇ ਨੰਨੇ ਨੂੰ ਸਿਹਾਰੀ ਲੱਗੀ ਹੈ ਜੀ, ਪੋਥੀ ਸਾਹਿਬ ਦੇ ਦਰਸ਼ਨ ਕਰੋ। ਮਨ ਵਿੱਚ, ਜਿਸ ਦੇ ਮਨ ਵਿੱਚ ਪਾਰ ਬ੍ਰਹਮ, ਕਹਿਣ ਦਾ ਅਰਥ ਹੈ ਜਿਹੜਾ ਹਿਰਦੇ ਕਰਕੇ ਨਾਮ ਜਪਦਾ ਹੈ ਜੀ ਅੰਦਰੋਂ, ਜਿਹਦਾ ਪ੍ਰੈਕਟੀਕਲ ਜੀਵਨ ਹੈ। ਜਿਸ ਕੈ ਮਨ ਪਾਰਬ੍ਰਹਮ ਕਾ ਨਿਵਾਸ, ਜਿਹੜਾ ਹਿਰਦੇ ਕਰਕੇ ਜਪਦਾ ਹੈ। ਤਿਸ ਕਾ ਨਾਮ ਸਤ ਰਾਮਦਾਸ, ਸਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੈ ਜੀ। ਇਹਦਾ ਅਰਥ ਹੈ ਰਾਮ ਦਾ ਸੱਚਾ ਸੇਵਕ, ਰਾਮ ਦਾ ਦਾਸ ਉਹ ਜਿਹਦੇ ਹਿਰਦੇ 'ਚ ਰਾਮ ਦਾ ਨਿਵਾਸ ਹੈ। ਆਤਮ ਰਾਮ ਤਿਸ ਨਦਰੀ ਆਇਆ। ਆਤਮ ਰਾਮ, ਆਪਣਾ ਅਸਲ ਸਰੂਪ ਜਿਹਨੂੰ ਨਜ਼ਰ ਆ ਗਿਆ। ਦਾਸ ਦਸੰਤਣ ਭਾਏ ਤਿਨ ਪਾਇਆ। ਦਾਸ ਦਸੰਤਣ, ਦਸੰਤਣ ਹੁੰਦਾ ਹੈ ਜੀ ਦਾਸਾਂ ਦੀ ਸੇਵਾ। ਸਭ ਦੇ ਦਾਸਾਂ ਦਾ ਦਾਸ ਜਾਣ ਕੇ ਇਹ ਅਵਸਥਾ ਪ੍ਰਾਪਤ ਹੁੰਦੀ ਹੈ। ਤੇ ਜਿਹਨੇ ਇਹ ਅਵਸਥਾ ਪ੍ਰਾਪਤ ਕੀਤੀ ਹੈ, ਪ੍ਰੇਮ ਸੁਭਾਅ ਪ੍ਰਭੂ ਦਾ ਹੈ, ਪ੍ਰਭੂ ਮਿਲ ਗਿਆ। ਕਿਉਂਕਿ ਉੱਥੇ ਕਿਸੇ ਤਰ੍ਹਾਂ ਦਾ ਵਿਕਾਰ ਨਹੀਂ, ਹਉਮੈ ਨਹੀਂ, ਹਮ ਨਹੀਂ ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ, ਜਿਨ ਐਸਾ ਕਰ ਬੁਝਿਆ ਮੀਤ ਹਮਾਰਾ ਸੋਏ। ਆਤਮ ਰਾਮ ਤਿਸ ਨਦਰੀ ਆਇਆ, ਦਾਸ ਦਸੰਤਨ ਭਾਏ ਤਿਨ ਪਾਇਆ। ਤੇ ਫਿਰ ਉਹ ਆਪਣੇ ਨੇੜੇ ਮਹਿਸੂਸ ਕਰਦਾ ਹੈ, ਪਰਮਾਤਮਾ ਜੀ ਮੈਨੂੰ ਹਰ ਵਕਤ ਵੇਖਦਾ ਹੈ। ਜਦੋਂ ਮੈਨੂੰ ਸੰਸਾਰ ਦੀ ਕੋਈ ਚੀਜ਼, ਕੋਈ ਵਿਅਕਤੀ, ਕੋਈ ਜੀਵ ਨਹੀਂ ਵੇਖਦਾ, ਉਹ ਫਿਰ ਵੀ ਮੈਨੂੰ ਵੇਖਦਾ ਹੈ। ਇੱਕ ਐਡੀ ਕਿਰਪਾ ਹੋ ਜਾਂਦੀ, ਆਪਣੇ ਅੰਤਰਮੁਖੀ ਹੋ ਕੇ ਸੋਚਦਾ ਜੋ ਮੇਰੇ ਮਨ ਵਿੱਚ ਫੁਰਨੇ ਵੀ ਬਣਦੇ ਨੇ ਪਰਮਾਤਮਾ ਜਾਣਦਾ ਹੈ। ਸਦਾ ਨਿਕਟ ਨਿਕਟ ਹਰ ਜਾਨ, ਨੇੜੇ ਸਮਝਣਾ ਕਰੀਏ ਅਸੀਂ ਵੀ। ਵਾਹਿਗੁਰੂ ਕਹਿੰਦੇ ਨੇੜੇ ਸਮਝਣਾ ਕਰੋ, ਤੇ ਉਹ ਜਾਣੇ ਜਿਹੜਾ ਨੇੜੇ ਸਮਝਦਾ ਹੈ। ਸੋ ਦਾਸ ਦਰਗਾਹ ਪਰਵਾਨ, ਅਜਿਹਾ ਜਿਹੜਾ ਜਾਣੈ ਜੀ ਸੇਵਕ ਹੈ, ਪ੍ਰਭੂ ਦੇ ਘਰ ਵਿੱਚ ਕਬੂਲ ਹੋ ਜਾਂਦਾ ਹੈ, ਪ੍ਰਭੂ ਦੀ ਦਰਗਾਹ ਵਿੱਚ ਕਬੂਲ ਹੋ ਜਾਂਦਾ ਹੈ। ਆਪਣੇ ਦਾਸ ਕਾ ਆਪ ਕਿਰਪਾ ਕਰੈ, ਆਪਣੇ ਦਾਸ ਤੇ ਫਿਰ ਪ੍ਰਭੂ ਆਪ ਹੀ ਕਿਰਪਾ ਕਰਦਾ, ਆਪ ਮਿਹਰ ਕਰਦਾ ਹੈ ਜੀ। ਤਿਸ ਦਾਸ ਕੋ ਸਭ ਸੋਝੀ ਪਰੈ, ਸਭ ਸੋਝੀ ਹੋ ਜਾਂਦੀ ਹੈ। ਆਪਾਂ ਦੁਨੀਆ ਦੀ ਗੱਲਾਂ ਸੁਣਦੇ ਹਾਂ, ਦੁਨੀਆ ਦੇ ਬੋਲ ਸੁਣਦੇ ਹਾਂ। ਕਿਸੇ ਨਾਲ ਤੁਸੀਂ ਬਹਿੰਦੇ ਹੋ ਪੰਜ ਮਿੰਟ, ਅੱਧਾ ਘੰਟਾ ਰਿਸ਼ਤੇਦਾਰਾਂ ਨਾਲ ਬਹਿੰਦੇ ਹੋ, ਸੁਣਦੇ ਹੋ, ਸਭ ਨੂੰ ਜਾਣਦੇ ਹੋ, ਪਰਿਵਾਰਾਂ ਨੂੰ ਜਾਣਦੇ ਹੋ, ਪਰ ਕਮਾਲ ਦੀ ਗੱਲ ਹੈ ਉਹਦਾ ਬੋਲਿਆ ਬੋਲ ਬੜੇ ਕਮਾਲ ਦਾ ਹੁੰਦਾ ਹੈ ਜੀ।
ਇੱਕ ਇੱਕ ਬੋਲ ਉਹਦਾ ਬੜਾ ਕੀਮਤੀ ਹੁੰਦਾ ਹੈ। ਤਿਸ ਦਾਸ ਕੋ ਸਭ ਸੋਝੀ ਪਰੈ, ਸਗਲ ਸੰਗ ਆਤਮ ਉਦਾਸ। ਸਗਲ ਸੰਗ ਸਭ ਨਾਲ ਰਹਿੰਦਾ ਹੈ, ਆਤਮ ਉਦਾਸ ਦੁਨੀਆ ਵਿੱਚ ਰਹਿੰਦਾ ਹੋਇਆ, ਮਿਲਦਾ ਹੋਇਆ, ਵਰਤਦਾ ਹੋਇਆ ਸਭ ਨਾਲ ਅੰਦਰੋਂ ਨਿਰਲੇਪ ਹੋ ਜਾਂਦਾ ਹੈ ਜੀ। ਪਰਿਵਾਰਾਂ ਵਿੱਚ ਵੀ ਹੈ ਨਿਰਮੋਹ ਹੈ। ਐਸੀ ਜੁਗਤ ਨਾਨਕ ਰਾਮਦਾਸ। ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਇਹ ਢੰਗ ਉਹਦੇ ਰਹਿਣ ਦਾ ਹੈ। ਬੜੇ ਪਿਆਰੇ ਗੁਰਬਾਣੀ 'ਚ ਬਚਨ ਆਉਂਦੇ ਨੇ, ਸਾਚ ਨਾਮ ਮੇਰਾ ਮਨ ਲਾਗਾ, ਸਾਚ ਨਾਮ ਮੇਰਾ ਮਨ ਲਾਗਾ, ਸਾਚ ਨਾਮ ਲੋਗਨ ਸਿਉ ਮੇਰਾ ਠਾਠਾ ਵਾਗਾ, ਲੋਗਨ ਸਿਉ ਮੇਰਾ ਠਾਠਾ ਵਾਗਾ। ਇਹੋ ਜਿਹੀ ਜੀਵਨ ਜੁਗਤੀ ਨਾਲ ਉਹ ਰਾਮ ਦਾ ਦਾਸ ਬਣ ਜਾਂਦਾ ਹੈ। ਦਾਸ ਦਸੰਦਨ ਭਾਏ ਤਿਨ ਪਾਇਆ, ਕਰ ਕਰ ਕੇ ਸੇਵਾ, ਸੱਚੇ ਨਾਮ ਦੀ ਸੇਵਾ, ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਕਮਾਇਆ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਆਤਮ ਅੰਦਰ ਪ੍ਰੇਮ ਹਿੱਤ ਕਰਨਾ, ਪ੍ਰਭੂ ਦੀ ਆਗਿਆ ਵਿੱਚ ਚੱਲਦਾ ਹੈ ਸਦਾ। ਜੀਵਨ ਮੁਕਤ ਸੋ ਕਹਾਵੈ, ਜਿਉਂਦਿਆਂ ਭੈੜੇ ਵਿਚਾਰਾਂ ਤੋਂ ਮੁਕਤ ਹੋ ਜਾਂਦਾ ਹੈ ਜੀ, ਉਹ ਜਿਉਂਦਿਆਂ ਪਾਰ ਹੋ ਜਾਂਦਾ ਹੈ। ਤੈਸਾ ਹਰਖ ਤੈਸਾ ਉਸ ਸੋਗ। ਹੁਣ ਸਾਡੇ ਤੇ ਵੇਖੋ, ਅਸੀਂ ਆਪਣੇ ਪਰਿਵਾਰਾਂ ਵਿੱਚ ਰਹਿੰਦੇ ਹਾਂ, ਜਦੋਂ ਖੁਸ਼ੀ ਦਾ ਮਾਹੌਲ ਹੋਵੇ ਨਾ, ਕਈ ਬਜ਼ੁਰਗ ਕਹਿੰਦੇ ਨੇ, ਨਾ ਪੁੱਤਰਾ ਏਦਾਂ ਨਾ ਕਰ, ਕਹਿੰਦੇ ਲੈ ਅੱਜ ਦਾ ਦਿਨ ਹੈ ਮੈਂ ਕਰਾਂਗਾ। ਕਈ ਬਜ਼ੁਰਗ ਵੀ ਏਦਾਂ ਕਰਦੇ ਨੇ, ਖੁਸ਼ੀ ਵਿੱਚ ਬਹੁਤ ਖੁਸ਼ ਹੋ ਜਾਂਦੇ ਨੇ। ਉਹੀ ਵਿਅਕਤੀ ਕੋਈ ਏਦਾਂ ਦੀ ਗੱਲ ਘਰ ਵਿੱਚ ਵਾਪਰਦੀ ਹੈ, ਬੜੇ ਰੋਂਦੇ ਦਿਸਦੇ ਨੇ, ਬੜੀ ਢਹਿੰਦੀ ਕਲਾ ਦਿਸਦੀ ਹੈ ਜੀ, ਬਹੁਤ ਬੁਰਾ ਹਾਲ ਹੁੰਦਾ ਹੈ। ਗ੍ਰਸਤ ਕੁਟੰਬ ਪਲੇਟਿਆ, ਗ੍ਰਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ, ਕਦੇ ਹਰਖ ਕਦੇ ਸੋਗ। ਗੌਣ ਕਰੇ ਚੌਕੁੰਟ ਕਾ, ਗੌਣ ਕਰੇ ਚੌਕੁੰਟ ਕਾ। ਘੜੀ ਨਾ ਬੈਸਣ ਸੋਏ, ਘੜੀ ਨਾ ਬੈਸਣ ਸੋਏ।
ਵਾਹਿਗੁਰੂ। ਵੇਖੋ, ਸੋਗ ਵਿੱਚ ਬਹੁਤ ਦੁਖੀ ਵੀ ਤੇ ਖੁਸ਼ੀ ਵੀ ਬਹੁਤ ਖੁਸ਼ੀ ਵੀ। ਤੇ ਵੇਖੋ, ਅੰਦਰ ਸੱਚਾ ਨਾਮ ਨਹੀਂ, ਪਰਮਾਤਮਾ ਦੇ ਨਾਮ ਨਾਲ ਸਾਂਝ ਨਹੀਂ ਪਾਈ। ਸਤਿਗੁਰੂ ਜੀ ਕਹਿੰਦੇ ਐ, ਗੌਣ ਘਰੇ ਚੌਕੁੰਟ ਕਾ ਘੜੀ ਨਾ ਬੈਸਣ ਸੋਏ। ਕਈਆਂ ਨੂੰ ਬਹਿਣਾ ਵੀ ਨਸੀਬ ਨਹੀਂ ਹੁੰਦਾ, ਅੰਦਰ ਇੰਨੀ ਭਟਕਣਾ ਹੈ, ਬੜੀ ਭਟਕਣਾ ਹੈ, ਸ਼ਾਂਤੀ ਨਹੀਂ, ਉਹ ਇੱਕ ਸੈਕਿੰਡ ਵੀ ਸ਼ਾਂਤੀ ਨਾਲ ਨਹੀਂ ਬਹਿ ਸਕਦੇ। ਚਿੱਤ ਆਵੈ ਉਸ ਪਾਰ ਬ੍ਰਹਮ, ਚਿੱਤ ਆਵੈ ਉਸ ਪਾਰ ਬ੍ਰਹਮ। ਤਨ ਮਨ ਸੀਤਲ ਹੋਏ, ਤਨ ਮਨ ਸੀਤਲ ਹੋਏ। ਉਹ ਜਿਹੜੀ ਭਟਕਣਾ ਸੀ, ਗੌਣ ਘਰੇ ਚੌਕੁੰਟ ਕਾ ਘੜੀ ਨਾ ਬੈਸਣ ਸੋਏ, ਖਤਮ। ਤੈਸਾ ਹਰਖ ਤੈਸਾ ਉਸ ਸੋਗ। ਪ੍ਰਭੂ ਦੇ ਜਨ ਸੇਵਕ ਨੂੰ ਖੁਸ਼ੀ ਗਮੀ ਇੱਕ ਬਰਾਬਰ ਹੈ ਜੀ। ਸਦਾ ਅਨੰਤ ਨਹੀਂ ਵਿਯੋਗ। ਤੈਸਾ ਸੁਬਰਨ ਤੈਸੀ ਉਸ ਮਾਟੀ। ਜਿਵੇਂ ਆਮ ਵਿਅਕਤੀ ਵੀ, ਜਿਹੜਾ ਲਾਲਚੀ ਵਿਅਕਤੀ ਵੀ ਹੋਏਗਾ ਨਾ, ਉਹ ਮਿੱਟੀ ਦਾ ਟਰੱਕ ਜਾਂਦਾ ਹੋਵੇ, ਟਰਾਲੀ ਜਾਂਦੀ ਹੋਵੇ ਜਾਂ ਮਿੱਟੀ ਦਾ ਢੇਰ ਲੱਗਿਆ ਹੋਵੇ, ਜਿਵੇਂ ਮਿੱਟੀ ਨੂੰ ਵੇਖ ਕੇ ਮਨ ਖਿੱਚਿਆ ਨਹੀਂ ਜਾਂਦਾ, ਇਸੇ ਤਰ੍ਹਾਂ ਉਸ ਜਨ ਤੇ ਐਸੀ ਕਿਰਪਾ ਹੈ, ਤੈਸਾ ਸੁਬਰਨ ਤੈਸੀ ਉਸ ਮਾਟੀ। ਸੋਨਾ ਵੀ ਉਹਨੂੰ ਇੱਕੋ ਜਿਹਾ ਲੱਗਦਾ, ਜਿਵੇਂ ਮਿੱਟੀ ਦਾ ਢੇਰ ਹੈ, ਸੋਨਾ ਵੀ ਉਹਦੇ ਲਈ ਉਸ ਤਰ੍ਹਾਂ ਹੈ ਜੀ। ਇਹ ਕਿਰਪਾ ਗੁਰੂ ਕਰਦਾ ਹੈ। ਤੈਸਾ ਸੁਬਰਨ ਤੈਸੀ ਉਸ ਮਾਟੀ, ਕਿਉਂਕਿ ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਸੁਖ ਸਨੇਹ ਅਰ ਤੈਸਾ ਸੁਬਰਨ ਤੈਸੀ ਉਸ ਮਾਟੀ, ਤੈਸਾ ਸੁਬਰਨ ਤੈਸੀ ਉਸ ਮਾਟੀ। ਤੈਸਾ ਅੰਮ੍ਰਿਤ ਤੈਸੀ ਵਿਖ ਖਾਟੀ। ਤੈਸਾ ਅੰਮ੍ਰਿਤ, ਕਿਸੇ ਦਾ ਜੇ ਜੀਵਨ ਬਹੁਤ ਉੱਚਾ ਹੈ ਨਾ, ਉੱਤਮ ਜੀਵਨ ਹੈ, ਚੜ੍ਹਦੀ ਕਲਾ ਵਾਲਾ ਜੀਵਨ ਹੈ, ਉਸ ਨਾਲ ਵੀ ਉਦਾਂ ਦਾ ਬਿਹੇਵ ਕਰਦਾ ਉਹ ਪਿਆਰਾ। ਤੈਸੀ ਵਿਖ ਖਾਟੀ, ਜਿਸ ਦਾ ਨੀਵਾਂ ਜੀਵਨ ਹੈ ਉਸ ਨਾਲ ਵੀ ਉਦਾਂ ਦਾ ਬਿਹੇਵ ਕਰਦਾ, ਨਫ਼ਰਤ ਨਹੀਂ ਕਰਦਾ। ਗਲਤ ਸਿਸਟਮ ਨੂੰ ਚੇਂਜ ਜ਼ਰੂਰ ਕਰਨਾ ਚਾਹੁੰਦਾ। ਗੁਰੂ ਨਾਨਕ ਸਾਹਿਬ ਜੀ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਆਏ ਤੇ ਗਏ ਨਹੀਂ, ਕਿਤੇ ਨਹੀਂ ਗਏ, ਇੱਥੇ ਨੇ ਅੱਜ ਵੀ। ਪੜ੍ਹ ਕੇ ਵੇਖੋ ਗੁਰਬਾਣੀ।
ਇੰਨੇ ਇੰਨੇ ਸਿੰਘ ਸ਼ਹੀਦ, ਇੰਨੀਆਂ ਸ਼ਹੀਦੀਆਂ ਕਿਉਂ? ਜਦੋਂ ਕੰਡੇ ਨੂੰ ਕੰਡਾ ਕੋਈ ਕਹਿੰਦਾ ਫਿਰ ਚੁੱਭਦਾ ਹੈ, ਪਰ ਜਦੋਂ ਕਿਰਪਾ ਹੋ ਜਾਂਦੀ ਹੈ, ਮਹਾਰਾਜ ਕਹਿੰਦੇ ਤੈਸਾ ਅੰਮ੍ਰਿਤ ਤੈਸੀ ਵਿਖ ਖਾਟੀ। ਕੋਈ ਚੰਗੇ ਜੀਵਨ ਵਾਲਾ ਹੈ, ਉਹਦੇ ਨਾਲ ਵੀ ਉਦਾਂ ਦਾ ਬਿਹੇਵ ਕਰਦਾ, ਕਿਸੇ ਦਾ ਨੀਵਾਂ ਜੀਵਨ ਆ ਉਹਦੇ ਨਾਲ ਵੀ ਉਦਾਂ ਦਾ ਬਿਹੇਵ ਕਰਦਾ। ਹੁਣ ਕਹਿਣ ਦਾ ਮਤਲਬ ਹੈ ਕਈ ਆਪਾਂ ਨੂੰ ਇਹ ਸੰਸਾਰ ਹੈ, ਇਸ ਸੰਸਾਰ ਵਿੱਚ ਕਈ ਇਨਸਾਨ ਇਦਾਂ ਦੇ ਮਿਲਦੇ ਨੇ, ਕਈ ਬੰਦੇ ਉਹ ਸਾਡੇ ਨਾਲ ਮਿਸਬਿਹੇਵ ਕਰਦੇ ਨੇ, ਜਿਨ੍ਹਾਂ ਨੂੰ ਬੋਲਣਾ ਨਹੀਂ ਆਉਂਦਾ, ਜਿਹੜੇ ਅਵਾ ਤਵਾ ਬੋਲਦੇ ਨੇ, ਆਦਰ ਨਹੀਂ ਕਰਦੇ, ਉਹ ਉਹਨਾਂ ਨਾਲ ਵੀ ਠੀਕ ਹੈ। ਕਈ ਬਹੁਤ ਆਦਰ ਕਰਦੇ ਨੇ, ਇੰਨੀ ਰਿਸਪੈਕਟ ਦਿੰਦੇ ਨੇ, ਕੋਈ ਫਰਕ ਨਹੀਂ, ਉਹਨਾਂ ਨਾਲ ਵੀ ਇੱਦਾਂ ਹੈ। ਜੇ ਕੋਈ ਮਾੜਾ ਬੋਲਦਾ ਕੋਈ ਫਰਕ ਨਹੀਂ, ਜੇ ਕੋਈ ਬਹੁਤੀ ਰਿਸਪੈਕਟ ਦਿੰਦਾ ਠੀਕ ਹੈ। ਤੈਸਾ ਮਾਨ ਤੈਸਾ ਅਪਮਾਨ, ਵੇਖੋ ਇੱਕ ਬਰਾਬਰ ਅਵਸਥਾ ਹੈ। ਤੈਸਾ ਰੰਕ ਤੈਸਾ ਰਾਜਾ, ਹੈ ਤੇ ਮਾਲਕ ਦੀ ਖੇਡ ਹੈ ਜੀ। ਕੋਈ ਰੰਕ ਹੈ ਕੋਈ ਰਾਜਾ ਹੈ, ਹੈ ਤੇ ਮਾਲਕ ਦੀ ਖੇਡ ਹੈ ਸਾਰੀ। ਕੋਈ ਗਰੀਬ ਹੈ ਕੋਈ ਅਮੀਰ ਹੈ। ਹੁਣ ਇੱਕ ਬੱਚਾ ਘਰ ਵਿੱਚ ਪੈਦਾ ਹੋਇਆ, ਜਿੱਥੇ ਮਜ਼ਦੂਰੀ ਹੈ, ਜਿੱਥੇ ਘਰ ਵੀ ਨਹੀਂ, ਉੱਥੇ ਬੱਚਾ ਪੈਦਾ ਹੋਇਆ, ਹੈ ਤੇ ਮਾਲਕ ਦੀ ਖੇਡ ਹੈ। ਗੁਰਬਾਣੀ 'ਚ ਵੀ ਆਂਦਾ, ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਬਿਡਾਣਾ। ਹੈ ਤੇ ਮਾਲਕ ਦੀ ਖੇਡ ਹੈ, ਸਭ ਇੱਕ ਬਰਾਬਰ ਹਨ। ਮਾਲਕ ਦੀ ਖੇਡ ਤੇ ਮਾਲਕ ਨਾਲ ਇੱਕਮਿਕ ਹੋ ਜਾਂਦਾ ਹੈ ਜੀ, ਜਿਹੜਾ ਜਾਣੈ ਪਿਆਰ ਹੈ ਉਹ ਇੱਕਮਿਕ ਹੋ ਜਾਂਦਾ ਹੈ। ਉਹਦੇ ਲਈ ਫਕੀਰ ਬਾਦਸ਼ਾਹ ਇੱਕ ਬਰਾਬਰ ਹੈ। ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਠੀਕ ਹੈ, ਮਾਲਕ ਦੀ ਖੇਡ ਹੈ। ਜਿਨ ਕੈ ਪੱਲੇ ਤੂੰ ਵਸੈ ਤੇ ਨਰ ਗੁਣੀ ਗਹੀਰ। ਮਾਲਕ ਦੀ ਖੇਡ ਵੇਖਦਾ, ਸਭ ਨੂੰ ਇੱਕ ਬਰਾਬਰ ਜਾਣਦਾ ਹੈ। ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਜਿਵੇਂ ਮਾਲਕ ਰੱਖੇ ਖੁਸ਼ ਹੈ। ਪਹਿਲਾ ਪੰਜਵਾਂ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਐਸਾ ਮਨੁੱਖ ਹੈ ਜਿਹੜਾ ਭਾਈ ਕਹਿੰਦੇ ਉਹ ਜਿਉਂਦਿਆਂ ਮੁਕਤ ਹੋ ਜਾਂਦਾ ਹੈ, ਉਲਾਂਭਾ ਨਹੀਂ ਦਿੰਦਾ, ਇਹ ਠੀਕ ਨਹੀਂ ਕੀਤਾ, ਆ ਚੰਗਾ ਨਹੀਂ ਕੀਤਾ, ਐਦਾਂ ਨਹੀਂ, ਉਹ ਉਲਾਂਭਾ ਨਹੀਂ ਦਿੰਦਾ ਰੱਬ ਨੂੰ। ਜੋ ਵਰਤਾਏ ਸਾਈ ਜੁਗਤ, ਜਿਹਨੇ ਹਰ ਇੱਕ ਚੀਜ਼ ਵਿੱਚੋਂ, ਹਰ ਇੱਕ ਕੰਮ ਵਿੱਚੋਂ ਕੇਵਲ ਸਿੱਖਿਆ, ਬਚਪਨ ਤੋਂ ਲੈ ਕੇ ਬਿਰਧ ਅਵਸਥਾ ਤੱਕ, ਜਦੋਂ ਤੱਕ ਵੀ ਸਤਿਗੁਰੂ ਜੀ ਨੇ ਸਵਾਸ ਦਿੱਤੇ ਉਹਨੇ ਸਿੱਖਿਆ, ਸਿੱਖਦਾ ਹੀ ਗਿਆ, ਸਿੱਖਦਾ ਹੀ ਗਿਆ। ਕੁਝ ਜ਼ਿੰਦਗੀ ਵਿੱਚ ਮਾੜਾ ਹੋਇਆ, ਚੰਗਾ ਹੋਇਆ, ਸਿੱਖਦਾ ਗਿਆ, ਸਿੱਖਦਾ ਗਿਆ, ਸਿੱਖਦਾ ਗਿਆ। ਪਾਤਸ਼ਾਹ ਕਹਿੰਦੇ ਉਹ ਮਨੁੱਖ ਜਿਉਂਦਿਆਂ ਮੁਕਤ ਹੋ ਜਾਂਦਾ ਜੀ, ਉਹ ਉਲਾਂਭਾ ਨਹੀਂ ਦਿੰਦਾ। ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ।